ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਚ ਡੇਅਰੀ ਫਾਰਮ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਹ ਆਪਣੀ ਝੋਟੀ, ਆਹ ਵੱਛੀ ਲੈ ਕੇ ਆਏ ਆਪਾਂ ਮੌੜ ਮੰਡੀ ਤੋਂ, ਆਪਣੇ ਮਾਸੀ ਦੇ ਮੁੰਡੇ ਤੋਂ, ਫਾਰਮ ਦੇ ਵਿੱਚੋਂ। ਏ ਬੀ ਐਸ ਦੇ ਸੀਮਨ ਦੀ ਬਹੁਤ ਚੰਗੇ ਰਿਕਾਰਡ ਦੀ ਵੱਛੀ ਹੈ ਇਹ। ਤੇ ਆਹ ਆਪਣੀ ਆਈ ਤੀ ਗਾਂ ਦੇ ਮਗਰ ਵੱਛੀ। ਹਾਂਜੀ, ਤੇ ਆਹ ਝੋਟੀ ਆ ਆਈ ਹੋਈ ਹਰਿਆਣੇ ਬਿਠਮੇੜੇ ਤੋਂ। ਇਹ ਕੱਟੀ ਲੈ ਕੇ ਆਇਆ ਸੀ ਬਈ ਮੈਂ ਸੈਂਤੀ ਹਜ਼ਾਰ ਦੀ। ਪਹਿਲੇ ਸੂਏ ਨੇ ਤੇਰਾਂ ਚੌਦਾਂ ਲੀਟਰ ਦੁੱਧ ਕੱਢਿਆ ਤੇ ਆਪਣੇ ਪਿੰਡ ਦੇ ਵਿੱਚੋਂ ਇਨਾਮ ਵੀ ਜਿੱਤਿਆ ਨੇ, ਪਹਿਲੇ ਨੰਬਰ ਤੇ ਆਈ ਸੀ ਉਰੇ। ਮਤਲਬ ਪੰਦਰਾਂ ਸੌ ਰੁਪਈਆ ਦਿੱਤਾ ਸੀ ਤੇ ਟਰੋਫੀ ਨਾਲ ਪੰਜ ਕਿਲੋ ਮਿਨਰਲ ਮਿਕਸਚਰ ਦਿੱਤਾ ਸੀ। ਇਹ ਝੋਟੀ ਆ। ਤੇ ਆਹ ਆਪਣੀ ਝੋਟੀ ਤੀਜੇ ਸੂਏ ਸੂਈ ਐ ਐਤਕੀ। ਤੀਜੇ ਸੂਏ ਅਠਾਰਾਂ ਲੀਟਰ ਦੁੱਧ ਕਰਿਆ ਇਹਨੇ ਬਈ, ਤੇ ਹੁਣ ਚੌਦਾਂ ਪੰਦਰਾਂ ਤੇ ਚੱਲ ਰਹੀ ਆ। ਤੇ ਫੁੱਲ ਖੁਰਾਕ ਨਾਲ ਮਤਲਬ ਅਠਾਰਾਂ ਲੀਟਰ ਦੁੱਧ ਇਹਦਾ ਜੋਖਿਆ ਆਪਾਂ ਨੇ। ਹਾਂਜੀ, ਤੇ ਆਹ ਕੱਟਾ ਇਸੇ ਮੱਝ ਦਾ, ਮੋਦੀ ਬੁੱਲ ਦਾ। ਤੇ ਆਹ ਜਿਹੜੀ ਮੱਝ ਸੂਈ ਆ, ਉਹਦਾ ਕੱਟਾ ਹੈਗਾ ਐਤਕੀ। ਤੇ ਆਹ ਮੇਰਾ ਮੁੰਡਾ ਹੈਗਾ ਅਮਨਦੀਪ ਸਿੰਘ, ਪਸ਼ੂਆਂ ਦੀ ਬਹੁਤ ਸੇਵਾ ਕਰਦਾ ਏ। ਤੇ ਆਹ ਗਾਂ ਆ ਆਪਣੀ, ਇਹ ਅਠਾਰਾਂ ਲੀਟਰ ਤੇ ਚੱਲ ਰਹੀ ਆ ਬਾਈ। ਪਿੱਛੇ ਜਿਹੇ ਲੈ ਕੇ ਆਏ ਤੇ ਆਪਾਂ ਅੱਸੀ ਪਚਾਸੀ ਹਜ਼ਾਰ ਦੀ। ਤੇ ਆਹ ਝੋਟੀ ਅਠਾਰਾਂ ਲੀਟਰ ਵਾਲੀ ਮੱਝ ਦੀ ਝੋਟੀ ਆ, ਇਹ ਨਵੇਂ ਦੁੱਧ ਹੋ ਗਈ ਹੁਣ ਤੇ ਵਧੀਆ ਉਮੀਦਾਂ ਨੇ ਇਹ ਤੋਂ। ਆਹ ਕੱਟਾ ਹੈਗਾ ਉਸੇ ਅਠਾਰਾਂ ਲੀਟਰ ਵਾਲੀ ਮੱਝ ਦਾ, ਮੋਦੀ ਬੁੱਲ ਦਾ। ਇਹ ਪਿੰਡ 'ਚ ਹੀ ਕੱਟਾ ਸੀ ਬਈ ਵੀਹ ਲੀਟਰ ਵਾਲੀ ਮੱਝ ਦਾ, ਉਹਦਾ ਕੱਟਾ ਗਾ। ਇਹ 'ਤੇ ਤੇਰਾਂ ਹਜ਼ਾਰ ਰੁਪਈਆ ਲੱਗ ਚੁੱਕਿਆ, ਪੰਦਰਾਂ ਹਜ਼ਾਰ ਰੁਪਈਆ ਮੰਗਦੇ ਤੇ ਬਾਈ ਆਪਾਂ। ਤੇ ਆਹ ਕੱਟੀ ਮਤਲਬ ਜਿਹੜੀ ਪਹਿਲੇ ਸੂਏ ਪੰਦਰਾਂ ਲੀਟਰ ਦੁੱਧ ਕੱਢਿਆ, ਉਹਦੀ ਕੱਟੀ ਹੈਗੀ। ਹਾਂਜੀ, ਇਹ ਆਪਣੇ ਪਸ਼ੂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਕੋਚ ਡੇਅਰੀ ਫਾਰਮ, ਪਸ਼ੂਆਂ ਦੀ ਵੱਧ ਤੋਂ ਵੱਧ ਜਾਣਕਾਰੀ ਦੇ ਲਈ। ਹਾਂਜੀ, ਧੰਨਵਾਦ ਜੀ।